ਸਰ, ਮੈਂ ਇਹਨਾਂ ਕੋਲ ਸ਼ਰਾਬ ਚੱਕੀ ਹੈ ਜੀ। ਆਹ ਇਹਨਾਂ ਦੀ ਐਕਸਪਾਇਰੀ ਡੇਟ ਦੀ ਬੀਅਰ ਚੱਲ ਰਹੀ ਵੇ- ਵੇਚ ਰਹੇ ਆ ਜੀ। ਦੋ ਦਿਨ ਹੋ ਗਏ, ਮੈਂ ਪਹਿਲੇ ਵੀ ਚੱਕੀ, ਅੱਜ ਮੈਂ ਇਹਨਾਂ ਦੀ ਐਕਸਪਾਇਰੀ ਡੇਟ ਚੈੱਕ ਕੀਤੀ ਹੈ, ਇਹਨਾਂ ਦੀ ਸਤਾਈ ਮਾਰਚ ਨਿਕਲਦੀ ਵੀ ਹੈ। ਤੁਸੀਂ ਕਿੰਨੀ ਚੱਕੀ ਹੈ?
ਦੋ ਪੇਟੀਆਂ।
ਦੋ ਦੋ ਤਿੰਨ ਪੇਟੀਆਂ ਇਹਨਾਂ ਬਰਦਰ।
ਫਿਰ ਵੀ ਕਹਿੰਦੇ ਆ ਵੀ ਰੇਟ ਫੁੱਲ ਹੀ ਲੱਗੇ।
ਰੇਟ ਵੀ ਇਹਨਾਂ ਦੀ ਮਰਜ਼ੀ ਦਾ ਜੀ, ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਹੈ। ਜਿਹੜੇ ਪੈਸੇ ਮੰਗਦੇ ਅਸੀਂ ਦਿੰਨੇ ਆ ਜੀ, ਪਰ ਇਹ ਤਾਂ ਨਾ ਦਿਓ ਨਾ ਵੀ ਲੋਕਾਂ ਨਾਲ ਐਕਸਪਾਇਰ ਡੇਟ ਦੀ ਚੀਜ਼ ਤਾਂ ਨਾ ਦਿਓ।
ਤੇ ਖੜੇ ਹੋ ਜੀ?
ਅਸੀਂ ਮੇਨ ਆਪਣੇ ਫਿਰੋਜ਼ਪੁਰ, ਜਲਾਲਾਬਾਦ ਦੇ ਫਿਰੋਜ਼ਪੁਰ ਮੇਨ ਅੱਡੇ ਦੇ ਉੱਤੇ ਖੜੇ ਆ ਜੀ।
ਕੀ ਮੰਗ ਕੀ ਕਰਦੇ ਜੀ?
ਮੰਗ ਸਰ ਇਹ ਆ ਵੀ ਪੈਸੇ ਲਓ ਤਾਂ ਚੀਜ਼ ਤਾਂ ਚੱਜ ਦੀ ਦਿਓ ਯਾਰ। ਜਦ ਜਿਹੜੇ ਤੁਸੀਂ ਮੂੰਹੋਂ ਮੰਗਦੇ ਹੋ, ਉਹੀ ਅਸੀਂ ਪੈਸੇ ਦਿੰਨੇ ਆ ਜੀ। ਇਹ ਥੋੜੀ ਮਤਲਬ ਹੈ ਵੀ ਤੁਹਾਨੂੰ ਪੈਸੇ ਵੀ ਦੇਈਏ ਤਾਂ ਦੀ ਜ਼ਿੰਦਗੀ ਨਾਲ ਖਿਲਵਾੜ ਵੀ ਕਰਾਈ।
ਮਾੜਾ ਚੈੱਕ ਕਰਾਇਆ ਜੀ?
ਲਓ ਲਓ ਸਾਰਾ ਚੈੱਕ ਕਰੋ ਜੀ। ਮਤਲਬ ਇਹ ਤਾਂ ਨਹੀਂ ਮੋਟੀ ਵੀ ਸਾਨੂੰ ਇਹ ਤਾਂ ਕੁਦਰਤੀ ਕੱਲ ਨਾ ਮੇਰੇ ਰਿਸ਼ਤੇਦਾਰ ਰਿਲੇਟਿਵ ਨੇ ਚੈੱਕ ਕਰ ਲਿਆ ਕਿ ਅਪਡੇਟ ਤਾਂ ਦੇਖੀਏ ਇਹਨਾਂ ਦੀ, ਕਿੰਨੇ ਦੇਰ ਤੱਕ ਆਪਾਂ ਯੂਜ਼ ਕਰ ਸਕਦੇ ਹਾਂ। ਉਹ ਕਹਿੰਦੇ ਯਾਰ ਐਕਸਪਾਇਰ ਚੀਜ਼ ਕਿਉਂ ਲਈਏ ਆਪਾਂ, ਪੈਸੇ ਮਰਜ਼ੀ ਦੇ ਦੇਈਏ ਤੇ ਚੀਜ਼।
ਇਹ ਤੁਸੀਂ ਹੁਣ ਲਏ ਨੇ ਬੀਅਰ ਦੇ?
ਆ ਹੁਣੇ ਲਏ ਆ ਜੀ, ਇਹ ਸਾਰਾ ਸਾਹਮਣੇ ਇਹਨਾਂ ਦੇ ਠੇਕੇਦਾਰ ਮੁਲਾਜ਼ਮ ਖੜੇ ਆ, ਇਹਨਾਂ ਦੇ ਕੋਲੋਂ ਲਏ ਆ ਜੀ।
ਭਾਈ, ਇਹ ਦੱਸੋ ਕਿ ਐਕਸਪਾਇਰੀ ਹੈਗੀ ਕਿ ਨਹੀਂ, ਇਹ ਦੱਸ ਦਿਓ ਬਸ, ਇਹ ਦੱਸ ਦਿਓ ਹੈਗੀ ਕਿ ਨਹੀਂ।
ਉਹ ਮੈਂ ਦੇਖਿਆ ਬਟ ਮੈਨੂੰ ਗਲਤੀ ਕਿ ਕੱਟੇ ਇੱਕ ਇੱਕ
ਇਹ ਦੱਸ ਦਿਓ। ਕੋਈ ਗੱਲ ਨਹੀਂ, ਤੁਸੀਂ ਦੱਸ ਦਿਓ।
ਠੇਕਾ ਵੇਚ ਚਲਾਉਂਦੇ ਜੇ ਤੁਸੀਂ, ਇਹ ਦੱਸੋ ਇਹਦੀ ਐਕਸਪਾਇਰੀ ਡੇਟ ਕੀ ਹੈ?
ਮਾੜਾ ਦੱਸ
ਆਹ ਲਓ, ਆਪਾਂ ਕੈਮਰਾ ਕਰ ਲੈਂਦੇ, ਮੈਨੂੰ ਦੱਸੋ।
ਕਰ ਰਹੇ ਜੀ ਤੁਸੀਂ?
ਮੈਨੂੰ ਦੱਸੋ ਇਹਦੀ ਐਕਸਪਾਇਰੀ ਡੇਟ ਕੀ ਹੈ ਸਰ?
ਆਪਾਂ ਤਾਂ ਵਰਕਰ ਬੰਦੇ ਜੀ, ਠੀਕ ਹੈ, ਅਸੀਂ ਗੱਲ ਖਿਲਵਾੜ ਕਰਦੇ।
ਸਰ, ਇਹਦੀ ਐਕਸਪਾਇਰੀ ਡੇਟ ਕੀ ਹੈ, ਦੱਸੋ ਮੈਨੂੰ ਪੜ੍ਹ ਕੇ ਬਸ। ਆ ਕੈਮਰਾ ਔਨ ਹੈ, ਦੱਸੋ ਕਿੰਨੀ ਤਰੀਕ ਐਕਸਪਾਇਰੀ ਇਹਦੀ?
ਕੋਈ ਪਰ
ਐਕਸਪਾਇਰ ਹੈ?
ਨਹੀਂ ਨਹੀਂ, ਪੜ੍ਹੋ।
ਉਹ ਆਪ ਫਰੈਸ਼ ਹੈ ਬਟ ਇੱਕ ਪੇਟੀ ਦੇ ਵਿੱਚ ਨਹੀਂ ਹੋਈ।
ਤੁਸੀਂ ਦੱਸ ਤਾਂ ਦਿਓ।
ਹੁਣ ਮੇਰਾ ਰੇਟ
ਦੇਖੋ, ਮੇਰੀ ਮੇਰੀ ਗੱਲ ਤੁਹਾਡਾ ਨਾਲ ਕੋਈ ਸਾਡਾ ਲੈਣਾ ਦੇਣਾ ਨਹੀਂ।
ਹਾਂਜੀ।
ਮੇਰੇ ਵੀਰ, ਮੇਰੀ ਗੱਲ ਮੇਰੀ ਗੱਲ ਮੇਰੀ ਗੱਲ ਇੱਕ ਇੱਕ ਮਿੰਟ, ਮੇਰੀ ਗੱਲ ਮੇਰੀ ਮੇਰੇ ਤੁਹਾਡਾ ਨਾਲ ਆਪਣਾ ਕੋਈ ਲੈਣਾ ਦੇਣਾ ਨਹੀਂ।
ਮੈਂ ਤਾਂ ਗੱਲ ਕਰ ਰਿਹਾ। ਹਾਂਜੀ।
ਤੁਸੀਂ ਵੀਰੇ ਇੱਥੇ ਕੰਮ ਕਰਦੇ ਹੋ, ਠੀਕ ਹੈ ਨਾ? ਮਤਲਬ ਇਹ ਹੈ ਕਿ ਤੁਸੀਂ ਦੱਸ ਤਾਂ ਦਿਓ, ਉਹ ਬੰਦਾ ਇਲਜ਼ਾਮ ਲਾਉਂਦਾ ਪਿਆ, ਐਕਸਪਾਇਰੀ ਹੈਗੀ ਕਿ ਨਹੀਂ, ਤਾਂ ਪਤਾ ਤਾਂ ਲੱਗ ਜਾਵੇ ਭਾਈ।
ਉਹ ਮੈਂ ਮੈਂ ਬੰਦਾ ਇਸ ਗੱਲ ਦੀ, ਬਟ ਇੱਕ ਦੀ ਪੇਟੀ ਦੇ ਮੁਕਾਈ ਇੱਕ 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 ਇੱਕ
ਠੇਕੇਦਾਰ ਕੌਣ ਹੈ?
ਹਾਂਜੀ।
ਠੇਕੇਦਾਰ ਕੌਣ ਹੈ? ਠੇਕੇਦਾਰ
ਇੱਥੇ ਮੈਨੂੰ ਆਪ ਨਹੀਂ ਪਤਾ, ਮੈਂ ਤਾਂ ਵਰਕਰ ਬੰਦਾ ਜੀ।
ਨਹੀਂ ਪਤਾ ਪਤਾ ਤਾਂ ਤੁਹਾਡਾ ਮਾਲਕ ਕੌਣ ਹੈ? ਤੁਹਾਡੇ ਪੈਸੇ ਕਲੈਕਸ਼ਨ ਕੌਣ ਲੈਣ ਆਉਂਦਾ ਹੈ?
ਇੱਥੇ ਇੰਚਾਰਜ ਇੰਚਾਰਜ ਆਉਂਦੇ ਸਾਡੇ ਵਿੱਚ।
ਕੋਈ ਗੱਲ ਨਹੀਂ ਮੇਰੇ ਤੁਹਾਡਾ ਨਾਮ ਤਾਂ ਦੱਸੋ ਤੁਹਾਡਾ।
ਚਾਰਜ
ਹਾਂਜੀ, ਮੇਰਾ ਨਾਮ ਲੱਕੀ ਹੈ ਜੀ।
ਲੱਕੀ ਵੀਰ ਜੀ, ਤੁਹਾਨੂੰ ਪਤਾ ਹੀ ਨਹੀਂ ਤੁਸੀਂ ਕਿਸ ਦੁਕਾਨ ਤੇ ਕੰਮ ਕਰਦੇ ਹੋ, ਮਾਲਕ ਕੌਣ ਹੈ ਜੀ?
ਹਾਂਜੀ।
ਤੁਹਾਨੂੰ ਇਹ ਨਹੀਂ ਪਤਾ ਵੀ ਜਿੱਥੋਂ ਤੁਸੀਂ ਤਨਖਾਹ ਲੈਂਦੇ ਹੋ?
ਇੱਥੋਂ ਅਸੀਂ ਦਫ਼ਤਰ ਫੋਨ ਕੇ ਸੋਨੂ ਜੀ ਹੈਗੇ ਮਨੀ, ਮੈਂ ਉਹਨਾਂ ਨਾਲ ਗੱਲ ਹੁੰਦੀ ਸਾਡੀ।
ਸੋਨੂ ਸੋਨੂ ਹੀ ਨਾਲ ਰੱਖਿਆ। ਸੋਨੂ ਜੀ ਕਿੱਥੇ ਰਹਿੰਦੇ ਨੇ ਵੀਰ ਜੀ?
ਜਲਾਲਾ ਰੋਕ ਰਹਿੰਦੇ ਜੀ।
ਮੇਰੀ ਡੀਟੀਸੀ ਨਾਲ ਗੱਲ ਹੋ ਗਈ ਸੀ।
ਹਾਂਜੀ।
ਕੋਈ ਕੰਪਲੇਂਟ ਕਰ ਦੇਗਾ ਤਾਂ ਅਸੀਂ ਕਾਰਵਾਈ ਕਰ ਦੇਂਗੇ। ਮੇਰੀ ਡੀਟੀਸੀ ਦਾ ਡੀਟੀਸੀ ਨੇ ਉਹਨਾਂ ਨਾਲ ਗੱਲ ਹੋ ਗਈ ਸੀ।
ਹਾਂਜੀ।
ਉਹ ਕਹਿੰਦਾ ਕੋਈ ਕੰਪਲੇਂਟ ਹੈਗੀ ਤੇ ਕਿਸੇ ਕੋਲ ਦੇ ਦੇਣ, ਮੈਂ ਕਾਰਵਾਈ ਕਰਦਾ।
ਠੀਕ ਹੈ ਜੀ।
ਗੱਲ ਗੁਰਤੇਜ ਬਰਾੜ ਇੰਸਪੈਕਟਰ ਨਾਲ ਜੀ ਹੋ ਰਹੀ ਜੀ?
ਜੀ, ਹਾਂਜੀ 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 ਹਾਂਜੀ।
ਅ, ਸਰ, ਇੱਕ ਨਾ ਇਕੱਤੀ ਮਾਰਚ ਨੂੰ ਰਾਤ ਨੂੰ ਐਕਸਪਾਇਰੀ ਬੀਅਰ ਵਿਕਣ ਦੀ ਖਬਰ ਆਈ ਸੀ ਜੀ।
ਜੀ ਸਰ।
ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ ਜੀ?
ਕਹਿੰਦੇ ਕਿ ਮੈਨੂੰ ਤਾਂ ਕੱਲ੍ਹ ਪਤਾ ਲੱਗਿਆ ਸੀਗਾ, ਆਪਣੀ ਪੱਤਰਕਾਰ ਨੇ ਕੱਲ੍ਹ ਵੀਡੀਓ ਭੇਜੀ ਸੀਗੀ ਸ਼ਾਮ ਨੂੰ।
ਠੀਕ ਹੈ ਜੀ।
ਸੁਬਾਹ ਵੀ ਗੱਲ, ਮੈਂ ਸੁਬਾਹ ਵੀ ਗਿਆ ਸੀ, ਮੈਂ ਵੀ ਜਿਹੜਾ ਬੰਦਾ ਲੈ ਕੇ ਜਿਹਨੂੰ ਦਿੱਤੀ ਹੈ, ਕੋਈ ਬਿਆਨ ਵਗੈਰਾ ਦੇ ਦੇ ਮੈਨੂੰ, ਤਾਂ ਮੈਂ ਜਿਹੜੀ ਬਣਦੀ ਕਾਰਵਾਈ ਉਹਦੀ ਕਰ ਦੂੰਗਾ ਕੱਲ੍ਹ ਨੂੰ। ਮੇਰੀ ਉਹਨਾਂ ਨਾਲ ਵੀ ਗੱਲ ਹੋਈ ਸੀ, ਉਹ ਕਹਿੰਦੇ ਸੀ ਕੱਲ੍ਹ ਨੂੰ ਅਸੀਂ, ਮੈਂ ਮਤਲਬ ਅੱਜ ਹੈ ਨਹੀਂ ਸੀ ਉਹ, ਅਤੇ ਸੁਬਾਹ ਬਿਆਨ ਦੇਊਗਾ ਅਤੇ ਆਪਾਂ ਉਹਦੇ 'ਤੇ ਕਾਰਵਾਈ ਕਰ ਦਾਂਗੇ ਜਿਹੜੀ ਬਣਦੀ ਹੋਈ ਬਸ।
ਅਸ਼ੋਕ ਜੀ, ਜਿਵੇਂ ਕਿ ਪ- ਤੁਹਾਨੂੰ ਪਤਾ ਲੱਗਿਆ ਕਿ ਇਕੱਤੀ ਮਾਰਚ ਨੂੰ ਜਿਹੜੀ ਹੈ ਸ਼ਰਾਬ ਤੇ ਬੀਅਰ ਐਕਸਪਾਇਰੀ ਜਿਹੜੀ ਹੈ ਠੇਕੇਦਾਰਾਂ ਵੱਲੋਂ ਦਿੱਤੀ ਗਈ ਲੋਕਾਂ ਨੂੰ, ਕੀ ਕਹਿਣਾ ਚਾਹੋਗੇ ਇਸ ਬਾਰੇ ਜੀ?
ਹਾਂ, ਇਹ ਮਾਮਲਾ ਮੇਰੇ ਵੀ ਧਿਆਨ 'ਚ ਆਇਆ, ਸਾਹਮਣੇ ਆਇਆ। ਜਲਾਲਾਬਾਦ ਦੇ ਆਸ-ਪਾਸ ਕੁਝ ਠੇਕਿਆਂ ਤੇ ਬੀਅਰ ਜਿਹੜੀ ਹੈ ਐਕਸਪਾਇਰੀ can ਵੇਚੀ ਗਈ ਹੈ ਤੇ ਲੋਕਾਂ ਦੀ ਸਿਹਤ ਦੇ ਨਾਲ ਬੜਾ ਵੱਡਾ ਖਿਲਵਾੜ ਹੈ। ਜੇ ਇਵੇਂ ਹੋਇਆ ਤਾਂ ਇਹਦੀ ਜਾਂਚ ਹੋਣੀ ਚਾਹੀਦੀ ਹੈ, ਜਿੱਥੇ ਠੇਕੇਦਾਰ ਨਾਲ ਗੁ- ਅਹ ਭਾਗੀਦਾਰ ਨੇ ਇਸ ਜੁਰਮ ਦੇ ਵਿੱਚ, ਜੇ ਬਣਦਾ ਤਾਂ ਜੁਰਮ ਹੀ ਇੱਕ ਹਿਸਾਬ ਦਾ ਲੋਕਾਂ ਦੇ ਨਾਲ ਸਿਹਤ ਦੇ ਨਾਲ ਖਿਲਵਾੜ ਕਰਨਾ, ਤੇ ਨਾਲ ਨਾਲ ਜਿਹੜੇ ਅਫਸਰ ਨੇ ਜਿਨ੍ਹਾਂ ਦੀ ਡਿਊਟੀ ਹੈ ਚੈੱਕਅਪ ਕਰਨਾ, ਉਹਨਾਂ ਤੇ ਬਣਦੀ ਵਿਭਾਗੀ ਕਾਰਵਾਈ ਹੋਣੀ ਚਾਹੀਦੀ ਹੈ। ਸੋ ਇਸ ਮਾਮਲੇ ਦੀ ਜਾਂਚ ਹੋਵੇ, ਜਾਂਚ ਹੋ ਕੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਸਾਹਮਣੇ ਆਉਣਾ ਚਾਹੀਦਾ।